ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਅਤੇ ਇਸ ਵੀਡੀਓ 'ਚ ਤੁਹਾਡੇ ਨਾਲ ਤਿੰਨ ਚਾਰ ਨੁਕਤਿਆਂ 'ਤੇ ਗੱਲ ਕਰਨੀ ਹੈ। ਇੱਕ ਤਾਂ ਲੇਟ ਯੂਰੀਆ ਕਿਸਾਨ ਵੀਰ ਪਾ ਰਹੇ ਆ, ਉਹਦਾ ਨੁਕਸਾਨ ਆ। ਯੂਰੀਆ ਦੀ ਸਪਰੇਅ ਲੇਟ ਕਰ ਰਹੇ ਆ, ਗੋਭ ਟਾਈਮ ਕਰ ਰਹੇ ਆ, ਉਹਦਾ ਨੁਕਸਾਨ ਆ। ਅਤੇ NPK ਨਾਲ ਮਿਲਾ ਕੇ ਯੂਰੀਆ ਕਰ ਰਹੇ ਆ, ਨਾਲ ਉਹਦੇ ਮੈਂਗਨੀਜ਼ ਬਾਰੇ ਪੁੱਛ ਰਹੇ ਆ, ਨਾਲ ਉਹਦੇ DAP ਬਾਰੇ ਪੁੱਛ ਰਹੇ ਆ, ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਹਰ ਇੱਕ ਨਵੀਂ ਅਪਡੇਟ, ਹਰ ਇੱਕ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲੂਗਾ। ਮੇਨ ਮੰਤਵ ਖੇਤੀ ਖਰਚਾ ਘੱਟ, ਵਾਧੂ ਪ੍ਰੋਡਕਟ ਨਾ ਵਰਤ ਕੇ ਕੰਮ ਦੀਆਂ ਜਿਹੜੇ ਕੋਈ ਪ੍ਰੋਡਕਟ ਆ, ਕੰਮ ਦੇ ਕੋਈ ਤੱਤ ਆ, ਕੰਮ ਦੀ ਕੋਈ ਸਪਰੇਅ ਆ, ਉਹ ਕਰਨੀ ਆ। ਖੇਤੀ ਖਰਚਾ ਘਟਾ ਕੇ ਆਪਾਂ ਚੰਗਾ ਝਾੜ ਕਿਵੇਂ ਲੈ ਸਕਦੇ ਹਾਂ। ਸੋ ਤੁਹਾਨੂੰ ਪੁਆਇੰਟ ਵਾਈਜ਼ ਹੀ ਦੱਸ ਦਿੰਦਾ ਕਿਸਾਨ ਵੀਰੋ। ਜਿਹੜੀ ਟਾਈਮ ਸਿਰ ਬੀਜੀ ਕਣਕ ਹੁੰਦੀ ਹੈ, ਨਵੰਬਰ ਦੇ ਮਹੀਨੇ ਬੀਜੀ ਕਣਕ ਹੁੰਦੀ ਹੈ, 55 ਦਿਨ ਤੋਂ ਬਾਅਦ ਬਿਲਕੁਲ ਯੂਰੀਆ ਨਾ ਦਿਖਾਉਣੀ ਹੈ, ਨਾ ਉੱਤੇ ਸਪਰੇਅ ਕਰਨੀ ਹੈ। ਜਿਹੜੀ ਵੀ ਕੋਈ ਸਪਰੇਅ ਕਰ ਦੇਣੀ ਆਪਾਂ 55 ਦਿਨ 'ਤੇ ਜਾ ਕੇ, 60 ਦਿਨ 'ਤੇ ਜਾ ਕੇ ਹੱਦ, ਇੱਦੂ ਲੇਟ ਸਪਰੇਅ ਦਾ ਕੋਈ ਆਪਾਂ ਨੂੰ ਬਹੁਤਾ ਫਾਇਦਾ ਨਹੀਂ ਮਿਲਣਾ। ਹਾਂ, ਮੈਗਨੀਜ਼ ਦੀਆਂ ਤੁਹਾਨੂੰ ਨਿਸ਼ਾਨੀਆਂ ਦੱਸਦੀਆਂ। ਜ਼ਿੰਕ ਤੁਸੀਂ ਦਾਣਿਆਂ ਦੇ ਵਿੱਚ ਜ਼ਿੰਕ ਦੀ ਮਾਤਰਾ ਵਧਾਉਣੀ ਚਾਹੁੰਦੇ ਆ ਸਿੱਟੇ ਕੱਢਣ ਟਾਈਮ, ਉਹ ਤੁਸੀਂ ਜ਼ਿੰਕ ਕਲੀ ਦਾ ਪਾਣੀ ਕਰ ਸਕਦੇ ਆ, ਮੈਗਨੀਜ਼ ਕਰ ਸਕਦੇ ਆ, ਪਰ ਉਸ ਚੀਜ਼ ਦਾ ਤੁਹਾਨੂੰ ਮੈਗਨੀਜ਼ ਦਾ ਉਨਾ ਫਾਇਦਾ ਨਹੀਂ ਮਿਲਣਾ ਜਿਹੜਾ ਤੁਹਾਨੂੰ ਫੋਰ ਟਾਈਮ ਮਿਲਣਾ ਸੀਗਾ। ਉਹ ਲੇਟ ਵਾਲਾ ਕੰਮ ਆ ਹੁਣ। ਅਤੇ ਜਿਹੜੀ ਕਿਸਾਨ ਵੀਰ ਹੁਣ ਯੂਰੀਆ 55 ਦਿਨ ਤੋਂ ਉੱਪਰ, 52 55 ਦਿਨ ਤੋਂ ਉੱਪਰ ਵੀ ਕਣਕ ਦੀ ਫਸਲ 'ਚ ਪਾ ਰਹੇ ਆ, ਬਹੁਤ ਨੁਕਸਾਨ ਹੈ। ਤਣੇ ਨੂੰ ਬਹੁਤ ਕਮਜ਼ੋਰ ਕਰੂ, ਫਸਲ ਦੇ ਉੱਤੇ ਸਿੱਧਾ ਪ੍ਰਭਾਵ ਪਾਊ। ਇਹ ਮੀਂਹ ਹਨੇਰੀ ਨਾਲ ਤਾਂ ਕਣਕ ਜੇ ਕੋਈ ਕੁਦਰਤੀ ਕਰੋਪੀ ਆ ਜੇ ਉਹ ਵੱਖਰੀ ਗੱਲ ਹੈ। ਇਹ ਆਪਾਂ ਕਣਕ ਮਗਰੋਂ ਆ ਕੇ ਨਾ ਜਦੋਂ ਸਿੱਟੇ ਕੱਢ ਲੈਂਦੀ, ਉੱਪਰੋਂ ਭਾਰੀ ਹੋ ਜਾਣੀ, ਇਹ ਆਪਾਂ ਆਪ ਹੀ ਸਿੱਟ ਲੈਣੀ ਆ। ਇਹ ਗੱਲ ਦਾ ਖਿਆਲ ਰੱਖੋ, ਬੇਨਤੀ ਆ। ਹਾਲਾਂਕਿ ਕੋਈ ਡਿੱਗੀ ਕਣਕ ਦਾ ਕੋਈ ਬਾਹਲਾ ਜ਼ਿਆਦਾ ਝਾੜ ਦੇ ਵਾਲੇ ਪਾਸੇ ਨਹੀਂ ਹੁੰਦਾ, ਪਰ ਜੇ ਆਪਾਂ ਪਾਣੀ ਲਾ ਰਹੇ ਹਾਂ, ਕਣਕ ਨਾਲ ਦੀ ਨਾਲ ਥੱਲੇ ਜਾ ਪਈ, ਥੱਲੇ ਵਾਲੇ ਪਾਸੇ ਫੰਗਸ ਵਗੈਰਾ ਗਰੋਥ ਦਾ ਜਿਹੜਾ ਹੈਗਾ ਡਰ ਰਹਿੰਦਾ। ਇੱਕ ਅੱਧੀ ਸਪਰੇਅ ਐਡੀਸ਼ਨਲ ਕਰਨੀ ਪੈ ਜਾਂਦੀ ਮੁੜ ਕੇ ਆਪਾਂ ਨੂੰ। ਦੂਸਰੀ ਗੱਲ, ਕਈ ਕਿਸਾਨ ਵੀਰ NPK 12 61 52 34 ਗੋਹ ਵਾਲੇ ਟਾਈਮ ਠੋਕੀ ਆਉਂਦੇ, ਨਾਲ ਨਾਲ 0 0 50 ਨਾਲ ਪੁੱਛ ਰਹੇ ਕਿਸਾਨ ਵੀਰ ਜੀ ਅਸੀਂ ਯੂਰੀਆ ਮਿਲਾ ਕੇ ਕਰ ਦਈਏ ਗੋਹ ਟਾਈਮ। ਦੇਖੋ, ਆਪਦੇ ਟੋਟਕੇ ਆਪਾਂ ਜਿਹੜੇ ਵਰਤਣੇ ਕਿਸਾਨ ਵੀਰੋ, ਤੁਸੀਂ ਜੋ ਮਰਜ਼ੀ ਵਰਤ ਸਕਦੇ ਆ, ਪਰ ਬੇਨਤੀ ਹੈ, ਸਿਫਾਰਸ਼ ਜੋ ਹੈਗੀ ਹੈ 13-0-45 ਗੋਹ ਟਾਈਮ ਸਿਫਾਰਸ਼ ਹੈ। ਉੱਲੀ ਨਾਸ਼ਕ ਤੁਸੀਂ ਕਰ ਸਕਦੇ, ਬੋਰਨ ਕਰ ਸਕਦੇ ਆ। ਇਹ ਤੋਂ ਬਿਨਾਂ ਜੋ ਕਰਨਾ ਉਹ ਤੁਹਾਡੀ ਖੁਸ਼ੀ ਹੈ। ਤੁਸੀਂ 52 34 ਕਰਨਾ, 12 61 ਕਰਨਾ, 19 19 ਕਰਨਾ, 20 20 ਕਰਨਾ, ਕਿਉਂਕਿ ਇਹਨਾਂ NPK ਦਾ ਟਾਈਮ ਹੁੰਦਾ ਜਦੋਂ ਤੱਕ ਫਸਲ ਆ ਜਿਹੜੀ ਜੁਆਇੰਟਿੰਗ ਤੱਕ ਜਾਂਦੀ ਹੈ। 55 ਦਿਨ 'ਤੇ ਕਰ ਲਓ, 60 'ਤੇ ਕਰ ਲਓ, 65 'ਤੇ ਕਰ ਲਓ, ਪਰ ਜੇ ਤੁਸੀਂ ਕਹੋ 75 80 'ਤੇ ਤੁਸੀਂ ਇਹ ਕਰ ਰਹੇ ਆ, ਉਹ ਤੁਹਾਡੀ ਆਪਦੀ ਮਰਜ਼ੀ ਆ। ਸਿਫਾਰਸ਼ 13-0-45 ਦੀ ਆ। ਦੂਸਰੀ ਗੱਲ, ਜਿਹੜੇ ਕਈ ਕਿਸਾਨ ਵੀਰ ਆ ਜਿਹੜੇ ਨਾਲ ਕਹਿੰਦੇ ਕਿ ਅਸੀਂ ਯੂਰੀਆ ਮਿਲਾ ਲਈਏ 0 0 50 ਨਾਲ, 50 ਨਾਲ, ਜਾਂ ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਜਿਹੜਾ 13-0-45 ਦੀ ਜਗ੍ਹਾ 'ਤੇ 0-0-50 'ਤੇ ਨਾਲ ਪਾ ਕੇ ਯੂਰੀਆ ਕਿੱਲੋ 2 ਕਿੱਲੋ ਅਤੇ ਉਹਦੀ 13-0-45 ਬਣਾ ਲਈਏ। ਦੇਖੋ ਵੀ ਇਹ ਜਿਹੜੀ 13-0-45 ਤਾਂ ਨਹੀਂ ਬਣਨੀ, ਤੁਸੀਂ ਪੋਟਾਸ਼ ਅਤੇ ਨਾਲ ਯੂਰੀਆ ਮਿਲਾ ਕੇ ਸਪਰੇਅ ਕਰ ਦੋਗੇ, ਉਹ ਆਪਦੇ ਹਿਸਾਬ ਨਾਲ ਕੰਮ ਕਰ ਦੂਗੀ। ਜਿਹੜੀ ਫੋਰਮੂਲੇਸ਼ਨ ਉਹ ਆ 13-0-45 ਆ, ਉਹ ਫੋਰਮੂਲੇਸ਼ਨ ਤਾਂ ਨਹੀਂ ਤੁਹਾਡੇ ਤੋਂ ਬਣਨੀ ਹੈਗੀ। ਉਹ ਤੁਸੀਂ ਕਰਨੀ ਆ 0-0-50 ਯੂਰੀਆ ਨਾਲ ਮਿਲਾ ਕੇ, ਉਹ ਤੁਸੀਂ ਆਪਦੀ ਮਰਜ਼ੀ ਨਾਲ ਕਰ ਸਕਦੇ, ਇਹਦੀ ਕੋਈ ਰਿਕਮੈਂਡੇਸ਼ਨ ਸਿਫਾਰਸ਼ ਹੈ ਨਹੀਂ ਗੀ। ਦੂਸਰੀ ਇੱਕ ਹੋਰ ਗੱਲ, ਕਈ ਕਿਸਾਨ ਵੀਰ ਆ ਜਿਹੜੇ DAP ਅਤੇ ਯੂਰੀਆ ਰਲਾ ਕੇ ਸਪਰੇਅ ਕਰੀ ਜਾਂਦੇ ਆ ਜਦੋਂ ਫਸਲ ਗੋਹ 'ਚ ਹੈ। ਜੇ ਯੂਰੀਆ ਆਪਣੀ ਆਪਾਂ ਡਰਿੱਲ ਕੀਤੀ ਆ, 55 ਕੀਤੀ ਆ, 60 ਕੀਤੀ, 65 ਕੀਤੀ, 70 ਕੀਤੀ, ਜੇ ਆਪਣੀ ਉਹਦੇ ਨਾਲ ਪੂਰੀ ਨਹੀਂ ਪਈ ਤਾਂ ਫਿਰ ਆਪਣੀ 2 ਕਿੱਲੋ DAP ਨਾਲ ਨਹੀਂ ਕੁਛ ਬਣਨਾ। ਨਾ ਇਹ ਜਿਹੜੀ ਹੈਗੀ ਆ ਸਪਰੇਅ ਵਾਸਤੇ ਕੋਈ ਬਣੀ ਆ ਅਤੇ ਨਾ ਕੋਈ ਇਹਦੀ ਹੈਗੀ ਆ ਰਿਕਮੈਂਡੇਸ਼ਨ। ਅਤੇ ਯੂਰੀਆ ਵੀ ਜਿਹੜੀ ਹੈਗੀ ਆ ਉਹ ਲੇਟ ਪਿਛੇਤਾ ਜਾੜ ਮਾਰਨ ਤੱਕ ਆਪਾਂ ਸਪਰੇਅ ਕਰ ਸਕਦੇ ਹੁੰਦੇ ਹਾਂ। ਮੰਨ ਕੇ ਚੱਲੋ ਵੀ 55, 60, 62 ਹੱਦ, ਇੱਦੂ ਲੇਟ ਆਪਾਂ ਨੂੰ ਸਪਰੇਅ ਕਰਨ ਦਾ ਨਹੀਂ ਕੋਈ ਫਾਇਦਾ, ਨਾ ਆਪਾਂ ਕਰਨੀ ਆ, ਆਪਾਂ ਫਸਲ ਕਰ ਲਾਂਗੇ ਖਰਾਬ। ਇਹ ਵੀ ਆਪਾਂ ਐਮਰਜੈਂਸੀ ਦੇ ਹਾਲਾਤਾਂ 'ਚ ਕਰਦੇ ਹਾਂ ਕਿ 60, 62 'ਤੇ ਜੇ ਕੋਈ ਕਰਨੀ ਵੀ ਫਸਲ ਆਪਣੀ ਪੀਲੀ ਪੈ ਗਈ, ਨਦੀ ਨਾਸ਼ਕ ਦਾ ਕੋਈ ਮਾੜਾ ਅਸਰ ਹੋ ਗਿਆ ਤਾਂ ਆਪਾਂ ਕਰਨੀ ਹੁੰਦੀ ਆ, ਵਰਨਾ ਬਿਲਕੁਲ ਨਹੀਂ ਕਰਨੀ ਹੁੰਦੀ। 55 ਦਿਨ ਤੱਕ ਯੂਰੀਆ ਖਤਮ, ਪਛੇਤੀ ਕਣਕ 'ਚ 45 ਦਿਨ 'ਤੇ ਯੂਰੀਆ ਖਤਮ, ਤੱਤਾਂ ਵਾਲੀਆਂ ਸਪਰੇਅ ਖਤਮ, ਅਤੇ ਮਗਰੋਂ 70, 75 ਦਿਨ 'ਤੇ ਜਾ ਕੇ, 80 ਦਿਨ 'ਤੇ ਜਾ ਕੇ, ਮਤਲਬ ਨਸਾਰੇ ਤੋਂ ਪਹਿਲਾਂ ਪਹਿਲਾਂ ਆਪਾਂ 13-0-45 ਉੱਲੀ ਨਾਸ਼ਕ ਅਤੇ ਬੋਰਨ ਜੇ ਤੁਸੀਂ ਕਰਨੀ ਚਾਹੁੰਦੇ ਆ ਤਾਂ ਸਿੱਟੇ ਨਿਕਲਣੇ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ, ਚਾਹੇ ਤੁਹਾਡੀ ਕਣਕ ਆ ਜਿਹੜੀ 80, 82 ਦਿਨ 'ਤੇ ਸਿੱਟੇ ਕੱਢੇ, ਚਾਹੇ 90 'ਤੇ ਕੱਢੇ, ਉਦੋਂ ਪਹਿਲਾਂ ਪਹਿਲਾਂ ਇਹ ਸਪਰੇਆਂ NPK 13-0-45 ਹੋ ਜਾਣੀ ਚਾਹੀਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।